CMS company limited, Bombay. ਹਾਂਜੀ, 2007 ਤੋਂ। ਪੰਜਾਬ ਸਰਕਾਰ ਮੁਰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪ੍ਰਾਈਵੇਟ ਕੰਪਨੀਆਂ ਨੂੰ ਬਾਹਰ ਕਰੋ! ਪ੍ਰਾਈਵੇਟ ਕੰਪਨੀਆਂ ਨੂੰ ਬਾਹਰ ਕਰੋ! ਪੰਜਾਬ ਸਰਕਾਰ।
ਮੇਰਾ ਨਾਮ ਸ਼ਿਵਾਨੀ ਸ਼ਰਮਾ ਆ।
ਕਿਉਂ ਧਰਨਾ ਦਿੱਤਾ ਅੱਜ?
ਧਰਨਾ ਕਰਨ ਦਾ ਮੋਟਿਵ ਇਹੀ ਹੈ ਕਿ ਸਾਨੂੰ 18-18 ਸਾਲ ਹੋ ਗਏ ਕੰਮ ਕਰਦੇ ਤੇ ਸਾਡੇ ਨਾਲ ਧੱਕਾ ਹੋ ਰਿਹਾ, ਸਾਡਾ ਸ਼ੋਸ਼ਣ ਹੋ ਰਿਹਾ ਆ। ਸਾਨੂੰ ਸਮੇਂ ਸਿਰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਜੇ ਦਿੱਤੀਆਂ ਜਾ ਰਹੀਆਂ ਤੇ 8000 ਰੁਪਏ ਦਿੰਦੇ ਆ। ਮੈਂ ਸਰਕਾਰ ਅੱਗੇ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਡੇ ਨਾਲ ਇੱਦਾਂ ਕਿਉਂ ਕਰ ਰਹੇ ਹੋ ਤੁਸੀਂ? ਤੁਸੀਂ ਜਦੋਂ ਨਵੀਂ ਸਰਕਾਰ ਬਣੀ ਸੀ, ਤੁਸੀਂ ਤਾਂ ਐਡੇ ਐਡੇ ਵੱਡੇ ਵਾਅਦੇ ਕੀਤੇ ਆ, ਅਸੀਂ ਉਹ ਕਰ ਦਾਂਗੇ, ਅਸੀਂ ਪੱਕੇ ਕਰ ਦਾਂਗੇ, ਅਸੀਂ ਇਹ ਸਾਰੇ ਕੰਮ ਸਾਡੇ ਕੋਲ ਲੈਂਦੇ ਆ ਕਿ CMS company 'ਤੇ ਅਸੀਂ EMPLOYE ਆ, ਪਰ ਜੇ ਕੰਪਨੀ ਖਤਮ ਹੋ ਜਾਏ ਤੇ ਅੱਜ ਹੀ ਸਾਡਾ ਫਿਊਚਰ ਸਹੀ ਹੋ ਸਕਦਾ ਆ। ਸਰਕਾਰ ਚਾਹੇ ਤੇ ਸਭ ਕੁਝ ਕਰ ਸਕਦੀ ਆ। ਅਸੀਂ ਸਰਕਾਰ ਅੱਗੇ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਕੰਪਨੀ ਤੋਂ ਕੱਢ ਕੇ ਕਿਸੇ ਚੰਗੀ ਸੁਸਾਇਟੀ ਦੇ ਅੰਡਰ ਲਿੱਤਾ ਜਾਏ ਤਾਂ ਕਿ ਸਾਡਾ ਜਿਹੜਾ ਫਿਊਚਰ ਆ ਉਹ ਬਰਾਈਟ ਹੋ ਸਕੇ।
ਕਿੰਨੀ ਸੈਲਰੀ ਸੀ ਤੁਹਾਡੀ?
ਸੈਲਰੀ 8000 ਰੁਪਇਆ ਮਿਲਦੀ ਹੈ।
ਤੇ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਤੁਹਾਡਾ?
ਬਹੁਤ ਜ਼ਿਆਦਾ ਮੁਸ਼ਕਿਲ ਹੈ। ਇੰਨੀ ਠੰਡ ਦੇ ਵਿੱਚ ਸਾਨੂੰ ਆਉਣੇ ਪੈਂਦਾ, ਇੰਨਾ ਇੰਨਾ ਕਿਰਾਇਆ ਲੱਗ ਜਾਂਦਾ ਆ। ਉੱਤੋਂ ਸਾਡੇ ਬੱਚਿਆਂ ਦਾ ਕੀ ਫਿਊਚਰ ਆ? ਅਸੀਂ ਬੱਚਿਆਂ ਨੂੰ ਕਿਹੜੇ, ਇਹ ਥੋੜ੍ਹੀ ਜਿਹੀ ਤਨਖਾਹ ਦੇ ਵਿੱਚ ਆਪਾਂ ਬੱਚਿਆਂ ਨੂੰ ਕਿੱਦਾਂ ਪੜ੍ਹਾ ਸਕਦੇ ਹਾਂ? ਉਹਨਾਂ ਦਾ ਫਿਊਚਰ ਕੀ ਆ? ਕੁਛ ਨਹੀਂ ਹੈਗਾ।
ਜੇ ਨਹੀਂ ਮੰਗਾਂ ਪੂਰੀਆਂ ਹੋਈਆਂ, ਫਿਰ ਕੀ ਕੀਤਾ ਜਾਏਗਾ?
ਤਿੱਖਾ ਸੰਘਰਸ਼ ਕੀਤਾ ਜਾਏਗਾ, ਹੋਰ ਵੀ ਕਿਤੇ ਪ੍ਰਦਰਸ਼ਨ ਕੀਤਾ ਜਾਏਗਾ ਡੀਸੀ ਦਫ਼ਤਰ ਦੇ ਬਾਹਰ।
ਇਹ ਕਾਹਦੇ ਕਰਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਮੇਰਾ ਨਾਮ DilbaghSingh, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਅਸੀਂ ਜਿਹੜਾ ਵਾ ਧਰਨਾ ਇਸ ਕਰਕੇ ਲਗਾਇਆ ਵਾ ਕਿ ਸਾਨੂੰ ਸਰਕਾਰ ਨੇ ਝੂਠੇ ਵਾਅਦੇ ਕਰਕੇ ਤੇ ਸਾਡੇ ਕੋਲ ਕੰਮ ਲਿਆ ਵਾ। ਉਸ ਤੋਂ ਬਾਅਦ ਸਾਡਾ ਹੁਣ ਸ਼ੋਸ਼ਣ ਕੀਤਾ ਇਹਨਾਂ ਨੇ ਤੇ ਸਾਨੂੰ ਕੋਈ ਵੀ ਪੱਕਿਆ ਨਹੀਂ ਕਰਨ ਦਾ ਕੋਈ ਇਹਨਾਂ ਰੱਖਿਆ, ਨਾ ਇਹ ਸਾਨੂੰ ਪੱਕਿਆ ਕਰ ਰਹੇ, ਨਾ ਇਹ ਸਾਡੀਆਂ ਸੈਲਰੀਆਂ ਪਾ ਰਹੀ ਹੈ ਕੰਪਨੀ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਆਪਣੇ ਡਿਪਾਰਟਮੈਂਟ 'ਚ ਪੱਕਿਆਂ ਕਰੇ ਤੇ ਸਾਡੀਆਂ ਜਿਹੜੀਆਂ ਵਾ ਆਉਣ ਵਾਲੇ ਫਿਊਚਰ ਬਾਰੇ ਸੋਚੇ।
ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਇੱਥੇ ਡਿਊਟੀ ਕਰਦਿਆਂ ਨੂੰ, ਸੇਵਾ ਨਿਭਾਉਂਦਿਆਂ ਨੂੰ?
17-18 ਸਾਲ ਹੋ ਗਏ ਆ ਜੀ।
ਕਿੰਨੀਆਂ ਤਨਖਾਹਾਂ ਹੋਈਆਂ ਹੁਣ ਤੱਕ?
ਤਨਖਾਹ ਕੁਛ ਨਹੀਂ, ਦੁਗਣੀ ਕੁ ਤਨਖਾਹ ਆ ਜੀ, 8000 ਰੁਪਇਆ ਤਨਖਾਹ ਆ।
ਤੇ ਕਿੱਦਾਂ ਗੁਜ਼ਾਰਾ ਚੱਲਦਾ ਫਿਰ?
ਗੁਜ਼ਾਰਾ ਬਹੁਤ ਔਖਾ ਚੱਲਦਾ ਜੀ।
ਅੱਜ ਕਿਉਂ ਫਿਰ ਥੱਲੇ ਉਤਰਨਾ ਪਿਆ, ਧਰਨੇ ਦੇ ਉੱਪਰ ਕਿਉਂ
ਜਦੋਂ ਸੁਣਵਾਈ ਨਹੀਂ ਕੋਈ ਕਰਨ ਦੇ, ਤਨਖਾਹਾਂ ਵੀ ਡੱਕ ਕੇ ਬਹਿ ਗਏ ਆ, ਤੇ ਫਿਰ ਇਹੀ ਕੰਮ ਕਰਾਂਗੇ।
ਕਿੰਨੇ ਮਹੀਨੇ ਦੀ ਤਨਖਾਹ ਡੱਕੀ ਆ ਜੀ?
2-3 ਮਹੀਨਿਆਂ ਤੋਂ ਨਹੀਂ ਦੇ ਰਹੇ।
2-3 ਮਹੀਨਿਆਂ ਤਨਖਾਹਾਂ ਨਹੀਂ ਦੇ ਰਹੇ। ਕਿੰਨੇ ਮੁਲਾਜ਼ਮ ਆ ਤੁਹਾਡੇ ਪੂਰੇ ਪੰਜਾਬ ਦੇ ਵਿੱਚ?
843।
843 ਆ, ਸਾਰੇ ਪੰਜਾਬ 'ਚ ਹੀ ਧਰਨੇ ਆ?
ਹਾਂਜੀ, ਪੂਰਾ ਪੰਜਾਬ ਬੰਦ ਹੈ ਜੀ।
ਕਿੰਨੇ ਘੰਟੇ ਤੁਸੀਂ ਰੋਜ਼ਾਨਾ ਡਿਊਟੀ ਦਿੰਦੇ ਹੋ?
8 ਘੰਟੇ।
ਭਾਜੀ, ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਕਿ ਸਰਕਾਰ ਸਾਨੂੰ ਪੱਕਿਆਂ ਕਰੇ।
ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਅੱਗੇ ਕੀ ਰਣਨੀਤੀ ਕੀਤੀ?
ਫਿਰ ਅਸੀਂ ਅੱਗੇ ਰਣਨੀਤੀ ਕਰਾਂਗੇ ਕਿ ਆਪਾਂ ਤਿੱਖਾ ਸੰਘਰਸ਼ ਕਰਾਂਗੇ ਹੋਰ ਵੀ।
ਕੁਮਾਰ।
ਕੀ ਨਾਮ ਭਾਜੀ ਆਪਣਾ?
ਮੇਰਾ ਪ੍ਰਦੀਪ ਕੁਮਾਰ।
ਕੀ ਗੱਲ ਹੋਈ ਹੈ ਅੱਜ ਧਰਨੇ ਤੇ?
ਇਹ ਜੀ, ਇਹ ਧਰਨਾ ਚੱਲ ਰਿਹਾ ਜੀ 18 ਸਾਲ ਤੋਂ, 19 ਸਾਲ ਤੋਂ ਇਹ ਸਾਰੇ ਕੰਮ ਕਰ ਰਹੇ ਨੇ ਆਪਰੇਟਰ।
ਤੇ ਇਸ ਲਈ ਹਰ ਵਾਰ ਇਹ ਤਰ੍ਹਾਂ ਤਰ੍ਹਾਂ ਦੀਆਂ ਸਰਕਾਰਾਂ ਆਈਆਂ, ਭਾਵੇਂ ਅਕਾਲੀ ਸਰਕਾਰ ਆਈ, ਭਾਵੇਂ ਕਾਂਗਰਸ ਆਈ ਤੇ ਭਾਵੇਂ ਆਮ ਪਾਰਟੀ, ਕਿਸੇ ਵੀ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਨਾਂ ਦਾ ਭਵਿੱਖ ਕੀ ਹੋਵੇਗਾ। ਸਾਨੂੰ ਲਗਭਗ 18 ਸਾਲ ਹੋ ਗਏ ਨੇ ਤੇ ਇਹ ਸਰਕਾਰਾਂ ਸਾਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਮੁਕਤ ਨਹੀਂ ਕਰਨਾ ਚਾਹੁੰਦੀ, ਕਿਉਂਕਿ ਹਰ ਵਾਰ ਹਰ ਮਹੀਨੇ 5-6 ਕਰੋੜ ਰੁਪਏ ਦਾ ਬਜਟ ਹੁੰਦਾ ਤੇ ਜਿਸ ਵਿੱਚ ਉਹ ਪ੍ਰਾਈਵੇਟ ਕੰਪਨੀਆਂ ਨੂੰ ਫਾਇਦਾ ਦੇਣਾ ਚਾਹੁੰਦੀ ਹੈ, ਯਾਨੀ ਕਿ ਆਪਣੇ ਨੌਜਵਾਨਾਂ ਦਾ ਕੁਛ ਵੀ ਨਹੀਂ ਸੋਚ ਰਹੀ। ਇਹ ਘਰ ਘਰ ਯੁੱਧ ਨਸ਼ਿਆਂ ਵਿਰੁੱਧ, ਘਰ ਘਰ ਨੌਕਰੀ, ਇਹ ਵਾਅਦੇ ਖੋਖਲੇ ਨੇ, ਕੋਈ ਇਹਨਾਂ ਵਿੱਚ ਸੱਚਾਈ ਨਹੀਂ ਹੈ। ਕਿਉਂਕਿ ਵੇਖੋ, ਇੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ, ਕੋਈ ਵੀ ਭਾਵੇਂ ਇਲੈਕਸ਼ਨ ਦਾ ਕੰਮ ਹੋਵੇ, ਖਰਾਬੇ ਦਾ ਕੰਮ ਹੋਵੇ ਜਾਂ ਕੋਈ ਵੀ ਇਹਨਾਂ ਦਾ ਆਪਣਾ ਕੰਮ ਹੋਵੇ, ਉਦੋਂ ਚੁੱਕ ਕੇ ਸਾਨੂੰ ਇਹਨਾਂ ਨੇ ਕੰਮ ਵਿੱਚ ਲਾ ਲੈਣਾ। ਪਰ ਜਦੋਂ ਅਸੀਂ ਇਹਨਾਂ ਕੋਲ ਤਨਖਾਹਾਂ ਬਾਰੇ ਪੁੱਛਣ ਜਾਂਦੇ ਹਾਂ, ਉਦੋਂ ਇਹ ਕੋਰਾ ਜਵਾਬ ਦੇ ਦਿੰਦੇ ਨੇ ਭਈ ਸਾਡੇ ਹੱਥ ਖੜ੍ਹੇ ਨੇ। ਅਸੀਂ ਇੱਕੋ ਹੀ ਸਵਾਲ ਪੁੱਛਦੇ ਹਾਂ ਕਿ ਇਹ ਬ੍ਰਿਟਿਸ਼ ਇੰਡੀਆ ਕੰਪਨੀ ਜਦੋਂ ਭਾਰਤ ਵਿੱਚ ਆਈ, ਈਸਟ ਇੰਡੀਆ ਕੰਪਨੀ, ਉਦੋਂ ਭਾਰਤ ਨੂੰ ਗੁਲਾਮ ਬਣਾ ਦਿੱਤਾ ਗਿਆ। ਇੱਥੇ ਹੀ ਸਾਨੂੰ ਗੁਲਾਮੀ ਦੀਆਂ ਜੜ੍ਹਾਂ ਵਿੱਚੋਂ ਸਾਡੀਆਂ ਸਰਕਾਰਾਂ ਨਹੀਂ ਕੱਢਣਾ ਚਾਹੁੰਦੀਆਂ। ਇਹ ਚਾਹੁੰਦੀਆਂ ਨੇ ਕਿ ਨੌਜਵਾਨ ਨਸ਼ਿਆਂ ਵਿੱਚ ਡੁੱਬੇ ਰਹਿਣ ਤੇ ਆਪਣਾ ਹੱਕ ਨਾ ਮੰਗਣ। ਕਿਉਂ? ਇੱਕੋ ਹੀ ਸਵਾਲ ਹੈ ਕਿ ਪ੍ਰਾਈਵੇਟ ਕੰਪਨੀਆਂ ਨੂੰ ਕਿਉਂ ਦਿੱਤਾ ਜਾਂਦਾ, ਕਿਉਂ ਉਹਨਾਂ ਦੇ ਘਰ ਭਰੇ ਜਾਂਦੇ ਨੇ? 4-5 ਕਰੋੜ ਰੁਪਏ ਦਾ ਬਜਟ, ਕਿਉਂਕਿ ਸਾਡੀਆਂ ਜੇ ਸਾਨੂੰ ਤਨਖਾਹਾਂ ਵੀ ਦੇਣ ਤਾਂ ਤਾਂ ਵੀ ਇਹਨਾਂ ਸਰਕਾਰ ਘਾਟੇ ਵਿੱਚ ਕਦੀ ਨਹੀਂ ਜਾ ਸਕਦੀ। ਇੱਕੋ ਹੀ ਸਵਾਲ ਸਾਡਾ ਵੀ ਪ੍ਰਾਈਵੇਟ ਕੰਪਨੀਆਂ, ਜਦੋਂ ਕਿ ਸਾਰਾ ਕੁਝ ਸਰਕਾਰ ਦਾ, ਕੰਮ ਸਰਕਾਰ ਦਾ, ਕੰਪਿਊਟਰ ਸਰਕਾਰ ਦੇ ਨੇ, ਸਾਰਾ ਕੁਝ ਮਾਲ ਰਿਕਾਰਡ ਸਾਰਾ ਸਰਕਾਰ ਦਾ, ਬਸ ਆਪਣੇ ਆਪਰੇਟਰ ਕਿਉਂ ਪ੍ਰਾਈਵੇਟ ਨੇ? ਇਹੋ ਹੀ ਸਵਾਲ ਸਾਡਾ ਬਾਰ-ਬਾਰ ਹੈ ਕਿ ਸਾਨੂੰ ਗੁਲਾਮੀ ਦੀਆਂ ਜੜ੍ਹਾਂ ਵਿੱਚੋਂ ਸਰਕਾਰ ਕਿਉਂ ਨਹੀਂ ਕੱਢਣਾ ਚਾਹੁੰਦੀ? ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਆ, ਭਾਵੇਂ ਕੈਪਟਨ ਅਮਰਿੰਦਰ ਸਿੰਘ ਰਿਹਾ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਰਿਹਾ, ਕਿਸੇ ਨੇ ਵੀ ਇਸ ਗੱਲ ਤੇ ਕਦੀ ਗੌਰ ਨਹੀਂ ਕੀਤਾ ਵੀ ਪ੍ਰਾਈਵੇਟ ਕੰਪਨੀਆਂ ਨੂੰ ਕਿਉਂ ਨਹੀਂ ਪੰਜਾਬ ਵਿੱਚੋਂ ਕੱਢਿਆ ਜਾ ਰਿਹਾ, ਕਿਉਂ ਇਹ ਬਾਰ-ਬਾਰ ਹਰ ਰੋਜ਼ ਹੀ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਜਾਂ ਬੇਰੁਜ਼ਗਾਰੀ ਦੇ ਘਰ ਘਰ ਨੌਕਰੀ, ਇਹ ਖੋਖਲੇ ਦਾਅਵੇ ਕਿਉਂ ਕਰਦੀਆਂ ਨੇ, ਜਦੋਂ ਇਹਨਾਂ ਦੇ ਆਪਣੇ ਹੱਥ ਖੜ੍ਹੇ ਨੇ? ਇਸ ਵਿੱਚ ਕੋਈ ਸੱਚਾਈ ਨਹੀਂ ਹੈ।
ਕਿੰਨੀ ਦੇਰ ਧਰਨਾ ਰਹੇਗਾ ਤੁਹਾਡਾ?
ਇਹ ਸਾਡਾ ਜੀ ਅੱਜ ਤਿੱਖਾ ਸੰਘਰਸ਼ ਕਰਾਂਗੇ ਜੇ ਇਹ ਸਰਕਾਰ। ਹੁਣ ਵੇਖੋ, ਆਮ ਪਾਰਟੀ ਨੇ ਵੀ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਂਦਿਆਂ ਕਿਹਾ ਵੀ ਮੈਂ ਕੱਚੇ ਮੁਲਾਜ਼ਮਾਂ ਦੇ ਉੱਤੇ ਹਰਾ ਪੈਨ ਮੈਂ ਚੱਲੇਗਾ। ਉਹ 4 ਸਾਲ ਹੋ ਗਿਆ, ਹਰਾ ਪੈਨ ਕਿੱਥੇ ਹੈ? ਇਹ ਹੀ ਸਵਾਲ ਆ, ਉਹ ਹਰਾ ਪੈਨ ਕਿਉਂ ਨਹੀਂ ਚੱਲ ਰਿਹਾ? ਇੱਕ ਇਹ ਸ਼ਰਾਬੀ 10 ਬੰਦੇ ਮਰੇ, ਉਹਨਾਂ ਦੇ ਪਰਿਵਾਰਾਂ ਨੂੰ ਇਹਨਾਂ 10-10 ਲੱਖ ਰੁਪਏ ਦੀ ਨੌਕਰੀ ਦਿੱਤੀ। ਫਿਰ ਅਸੀਂ ਵੀ ਸ਼ਰਾਬ ਪੀ ਕੇ ਮਰੀਏ, ਫਿਰ ਇਹ ਸਰਕਾਰ ਤਾਂ ਖੁਸ਼ ਰਹੇਗੀ ਇਹ? ਕਿ ਅਸੀਂ ਇਹ ਚੀਜ਼ ਨੂੰ ਕਹੀਏ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!